ਖੋਲੋ, ਲਿਆ ਖੋਲੋ। ਉਹ ਵੇਖ ਨਾਨੀ ਕੀ ਲੈ ਆਏ ਆ।
ਦੀਪ, ਆ ਲੈ ਸੂਟ ਆਪਣਾ ਤੇ ਨਾਲੇ ਆ ਮੈਂ ਨਾਲ ਕੰਬਲ ਵੀ ਲਾਤਾ ਤੇ ਪੱਗ ਵੀ ਲਾਤੀ।
ਮੰਮੀ, ਉਹ ਤਾਂ ਗੱਲ ਠੀਕ ਹੈ ਤੁਹਾਡੀ, ਪਰ ਮੈਂ ਸੋਚਣ ਡਈ ਹਾਂ ਵੀ ਮੈਂ ਬੱਸ 'ਚ ਕੰਬਲ ਏਡਾ ਵੱਡਾ ਖੜੂੰਗੀ ਕਿੱਦਾਂ ਚੁੱਕ ਕੇ?
ਮੁੜ ਕੇ ਲੈ ਜੀ ਫਿਰ, ਮੈਂ ਤਾਂ ਹੁਣ ਤੈਨੂੰ ਦਿੱਤਾ ਵਾ ਵੀ ਚੱਲ ਲੈ ਜਾਏਂਗੀ।
ਆਹੋ, ਫਿਰ ਜਿੱਦਣ ਜਾਂ ਤੇ ਵੀਰ ਜੀ ਤੇ ਭਾਬੀ ਜੇ ਕਿਤੇ ਆਉਣਗੇ ਤੇ ਫਿਰ ਭੇਜ ਦਿਓ ਇਹਨਾਂ ਦੇ ਹੱਥ।
ਵੀਰ ਭਾਬੀ ਨੇ ਕਿੱਥੋਂ ਆਉਣਾ ਵਾ? ਉਹ ਤਾਂ ਉਹਨਾਂ ਨੂੰ ਚੰਗਾ ਭਲਾ ਪਤਾ ਸੀ ਅੱਜ ਵੀ ਵੇਖ ਲਾ ਦੀਪ ਨੇ ਜਾਣਾ ਵਾ, ਤੇ ਉਹ ਸ਼ਹਿਰ ਲੈ ਕੇ ਚਲ ਗਈ ਨਾ।
ਹੁਣ ਕੀ ਕਰ ਸਕਦੇ ਆ ਮੰਮੀ? ਜੇ ਉਹਨੂੰ ਕਹਿ ਦਿੰਦੇ ਵੀ ਰੁਕ ਜਾ ਮੈਂ ਜਾਣਾ ਵਾ, ਤੇ ਕਿਸੇ ਉਹਨੇ ਕੀਤਾ ਕਿਹੜੇ ਮੂੰਹੋਂ ਕੂਣਾ ਸੀ। ਮੈਂ ਡਰਦੀ ਬੋਲੀ ਨਹੀਂ। ਮੈਂ ਕਿਹਾ ਚੱਲ ਅੱਛਾ, ਮੈਂ ਤੇ ਹੁਣ ਚਲੀ ਜਾਣਾ, ਮੈਨੂੰ ਕਿੰਨਾ ਦਿਨ ਹੋ ਗਏ ਆਈ ਨੂੰ। ਤੇ ਮੰਮੀ, ਆਹ ਕੰਬਲ ਤੁਸੀਂ ਸ਼ਹਿਰੋਂ ਲਿਆਏ ਕਿ ਜਾਂ ਇੱਥੇ ਲਿਆ ਸੀ?
ਨਹੀਂ, ਇੱਥੇ ਭਾਈ ਵੇਚਣ ਆਉਂਦਾ ਵਾ ਤੇ ਮੈਨੂੰ ਰੀਝ ਸੀ ਵੀ ਦੀਪ ਨੂੰ ਮੈਂ ਕੰਬਲ ਲੈ ਕੇ ਦੇਣਾ ਹੀ ਦੇਣਾ ਵਾ।
ਅੱਛਾ, ਕੰਬਲ ਤੇ ਬਹੁਤ ਸੋਹਣਾ ਵਾ, ਮੋਟਾ ਵੀ ਆ।
ਆਹੋ, ਨਹੀਂ ਕੰਬਲ ਮੋਟਾ ਵੀ ਬੜਾ ਵਾ।
ਹੂੰ।
ਹਾਂ।
ਮੰਮੀ, ਜਦੋਂ ਤੁਸੀਂ ਮੈਨੂੰ ਆਹ ਸੂਟ ਲੈ ਕੇ ਸਵਾਤਾ ਸੀ ਤੇ ਤੁਸੀਂ ਆਹ ਸੂਟ ਰਹਿਣ ਦਿੰਦੇ, ਫੇਰ ਕਿਤੇ ਲੈ ਜਾਂਦੀ।
ਕੋਈ ਗੱਲ ਨੀ ਗੀ, ਇਹ ਵੀ ਜਾ ਕੇ ਤੇ ਸੀ ਕੇ ਪਾ ਲਈ, ਸੀ ਤੇ ਤੂੰ ਲੈਨੀ ਆ।
ਸੀ ਤੇ ਮੈਂ ਲੈਣਾ ਹੀ ਆ, ਪਰ ਮੈਨੂੰ ਇਹ ਹੋਣ ਡਿਆ ਵਾ ਵੀ ਆਹ ਵੀ ਸੂਟ ਮੇਰਾ ਤੁਸੀਂ ਗਾੜਾ ਲੈ ਲਿਆ ਵਾ ਤੇ ਆਹ ਵੀ ਗਾੜਾ ਵਾ।
ਮੇਰੀ ਗੱਲ ਤੇ ਸੁਣ, ਕਿਤੇ ਇਹ ਸੂਟ ਗਾੜੇ ਨੀਗੇ, ਜਿਹੜੇ ਮਰ ਜਾਂਦੇ ਆ ਨਾ ਉਹ ਨਾਲ ਨੀ ਕੁਛ ਵੀ ਲੈ ਜਾਂਦੇ। ਤੇਰੀ ਕਿਹੜੀ ਹਲੇ ਉਮਰ ਵਾ, ਤੂੰ ਜਿਹੜੇ ਫਿੱਕੇ ਪਾਉਣੇ ਆ, ਆਪਣੀ ਉਮਰ ਵੱਲ ਵੇਖ।
ਉਹ ਮੰਮੀ, ਤੁਹਾਨੂੰ ਤੇ ਦਵਿੰਦਰ ਦੇ ਸੁਭਾਅ ਦਾ ਪਤਾ ਹੀ ਆ, ਗੱਲਾਂ ਬਾਤਾਂ ਜੀਆਂ ਕਰਦੀ ਰਹਿੰਦੀ ਆ, ਮੈਂ ਤਾਂ ਨਹੀਂ ਹਾਂ।
ਬਹੁਤੀ ਭੋਲੀ ਨਾ ਬਣਿਆ ਕਰ, ਉਹਨੂੰ ਵੀ ਥੋੜਾ ਬਹੁਤਾ ਜਵਾਬ ਦਿਆ ਕਰ। ਦੁਨੀਆਦਾਰੀ 'ਚ ਰਹਿਣਾ ਸਿੱਖ, ਥੋੜਾ ਬੋਲ ਪਿਆ ਕਰ ਮੂੰਹੋਂ। ਜੇ ਏਦਾਂ ਚੁੱਪ ਕੀਤੀ ਰਹੇਂਗੀ ਨਾ, ਭੋਲੀ ਜੀ ਬਣੀ ਰਹੇਂਗੀ ਤੇ ਸਾਰੀ ਉਮਰ ਜੁੱਤੀਆਂ ਹੀ ਖਾਏਂਗੀ। ਕੱਲ ਨੂੰ ਤੇਰੀ ਧੀ ਜਵਾਨ ਹੋਈ ਆ, ਉਹਨੂੰ ਵੀ ਕੱਲ ਨੂੰ ਫੇਰ ਬੋਲੂਗੀ ਉਹ ਕੁਛ, ਉੱਤੇ ਵੀ ਫਿਰ ਵੰਨ ਸਵੰਨੇ ਇਲਜ਼ਾਮ ਲਾਊਗੀ ਨਾ, ਤੇ ਫੇਰ ਨਾ ਤੂੰ ਬੋਲੇਂਗੀ ਕੁਛ।
ਨਹੀਂ ਨਹੀਂ ਮੰਮੀ, ਬੇਸ਼ੱਕ ਮੈਂ ਆਪਣੇ ਕਰਕੇ ਚੁੱਪ ਰਹਿਨੀ ਆ ਵੀ ਚੱਲ ਕੋਈ ਨਹੀਂ ਆ, ਪਰ ਜਿੱਦਣ ਗੱਲ ਮੇਰੀਆਂ ਧੀਆਂ ਦੀ ਆ ਗਈ ਆ, ਫਿਰ ਤੇ ਨਹੀਂ ਮੈਂ ਚੁੱਪ ਰਹਿਣਾ ਤੇ ਨਾ ਮੈਥੋਂ ਰਿਹਾ ਹੀ ਜਾਣਾ। ਇਹਨਾਂ ਧੀਆਂ ਦੇ ਸਿਰ ਤੇ ਹੀ ਤੇ ਮੈਂ ਆਪਣੀ ਜ਼ਿੰਦਗੀ ਕੱਟਣੀ ਆ, ਤੇ ਕੋਈ ਇਹਨਾਂ ਨੂੰ ਗੱਲ ਕਿਵੇਂ ਕਰ ਜਵੇ।
ਤੂੰ ਵੀ ਤੇ ਸਾਡੀ ਧੀ ਆ, ਏਦਾਂ ਦੁੱਖ ਆਉਂਦਾ ਵਾ ਤੇ ਤੂੰ ਆਪਣਾ ਹੱਕ ਖਾਣ ਡਈ ਆ, ਤੂੰ ਦਵਿੰਦਰ ਦਾ ਹੱਕ ਨਹੀਂ ਖਾਣ ਡਈ।
ਹੋਰ ਤੇ ਕੋਈ ਗੱਲ ਨਹੀਂ ਆ ਮੰਮੀ, ਬਸ ਇਸੇ ਗੱਲ ਦਾ ਦੁੱਖ ਆ ਵੀ ਜਿੱਦਾਂ ਵੀਰ ਜੀ ਆਏ ਸੀ ਤੇ ਐਡੇ ਚਾਅ ਨਾਲ ਮੈਂ ਆਈ ਹਾਂ ਵੀ ਚੱਲ ਵੀਰ ਜੀ ਆਏ ਆ ਤੇ ਮੈਂ ਵੀ 2 ਦਿਨ ਰਹਿ ਆਵਾਂ, ਪਰ ਐ ਜਿਵੇਂ ਵੀਰ ਆ ਓਪਰਿਆਂ ਜਿਹਾ ਵਾਂਗੂ ਮੇਰੇ ਨਾਲ ਰਿਹਾ। ਜਦੋਂ ਉੱਥੋਂ ਫੋਨ ਫਾਨ ਘੱਟ ਕਰਦੇ ਸੀ ਆ ਤੇ ਮੈਨੂੰ ਲੱਗਦਾ ਸੀ ਚੱਲ ਕੰਮ 'ਚ ਬਿਜੀ ਹੋਣਗੇ, ਪਰ ਐ ਪਹਿਲਾਂ ਵਾਲੀ ਕੋਈ ਗੱਲ ਜੀ ਨਹੀਂ ਲੱਗੀ। ਰਹਿ ਕੇ ਤੇ ਚੱਲੀ ਆ, ਓਪਰਿਆਂ ਜਿਹਾ ਵਾਂਗੂ ਰਹੀ ਆ। ਜਿੱਦਾਂ ਪਹਿਲਾਂ ਮੇਰੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹੁੰਦੇ ਸੀ, ਦੁੱਖ ਸੁੱਖ ਸੁਣਦੇ ਸੀ, ਉਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਆ।
ਹੁਣ ਸੋਚੋ ਕਿ ਮੈਂ ਆਈ ਆ ਤੇ ਮੰਮੀ ਨੂੰ ਪਤਾ ਸੀ ਵੀ ਇਹਦਾ ਭਰਾ ਬਾਹਰੋਂ ਆਇਆ ਵਾ ਤੇ ਨਿਆਣੀਆਂ ਵਾਸਤੇ ਜਦੋਂ ਕੋਈ ਚੀਜ਼ ਨਾ ਤੇ ਉਹ ਨਾ ਸੋਚੂਗੀ ਵੀ ਕੀ ਲਿਆਇਆ ਵਾ, ਮਾਮਾ ਆਇਆ ਸੀ ਕੁੜੀਆਂ ਦਾ।
ਗੱਲ ਕਰਨ ਡਈ ਆ, ਜਦੋਂ ਆਇਆ ਵਾ ਮੈਂ ਚਾਹ ਬਣਾਈ ਆ, ਪੀਤੀ ਆ, 9-10 ਵਜੇ ਤੱਕ ਰਾਤ ਗੱਲਾਂ ਕਰਦੇ ਰਹੇ ਤੇ ਮੈਂ ਕਿਹਾ ਹੁਣ ਵੀ ਟੈਚੀ ਖੋਲੂਗਾ, ਮੇਰੇ ਹੁੰਦਿਆਂ ਤੇ ਟੈਚੀ ਨਹੀਂ ਖੋਲਿਆ। ਮੈਂ ਸਵੇਰੇ ਉੱਠੀ ਤੇ ਟੈਚੀ ਇੱਥੇ ਖਾਲੀ ਪਿਆ ਤੇ ਉਹਦੇ ਗਲ ਪਾਉਣ ਵਾਲੇ ਲੀੜੇ ਤੇਰੇ ਵੀਰ ਦੇ ਉਹ ਖਿਲਰੇ ਪਏ ਮੰਜੇ ਤੇ। ਜਿਹੜਾ ਸਮਾਨ ਸੀ ਨਾ ਸਵਾਣੀ ਨੇ ਸਾਰਾ ਰਾਤੋਂ ਰਾਤ ਐ ਅਲਮਾਰੀ 'ਚ ਸਾਂਭ ਲਿਆ ਤੇ ਇੱਕ ਜੈਕਟ ਸੜੀ ਜੀ ਤੇਰੇ ਪਿਓ ਨੂੰ ਦਿੱਤੀ ਉਹ, ਤੇ ਬਾਕੀ ਲੀੜੇ ਉਹਦੇ ਖਿਲਰੇ ਪਏ ਮੰਜੀ ਤੇ, ਤੇ ਟੈਚੀ ਜਿਹੜਾ ਉਹ ਖਾਲੀ ਪਿਆ ਸੀ।
ਉਹ ਚੱਲ ਅੱਛਾ ਕੋਈ ਨਹੀਂ ਮੰਮੀ, ਉਹ ਤੇ ਨਹੀਂ ਕੋਈ ਗੱਲ, ਉਦਾਂ ਹੀ ਮਨ 'ਚ ਆ ਰੀਝ ਜੀ ਹੁੰਦੀ ਆ ਵੀ ਸਾਡਾ ਆਇਆ ਵਾ ਤੇ ਕੋਈ ਚੀਜ਼ ਦਵੇ, ਹੋਰ ਕਿਸੇ ਦੇ ਦਿੱਤਿਆਂ ਕਿਹੜੀ ਪੂਰੀ ਪੈਂਦੀ ਆ, ਰੱਬ ਘਰੇ ਹੀ ਦਵੇ ਤੇ ਵਧੀਆ ਵਾ, ਮਰਜ਼ੀ ਆ ਇਹਨਾਂ ਦੀ।
ਉਹ ਤੇ ਮੈਨੂੰ ਵੀ ਪਤਾ ਧੀਏ, ਭੈਣਾਂ ਨੂੰ ਰੀਝ ਹੁੰਦੀ ਸਾਡਾ ਭਰਾ ਬਾਹਰ ਗਿਆ ਵਾ ਤੇ ਸਾਡੇ ਲਈ ਕੋਈ ਚੀਜ਼ ਲਿਆਵੇ, ਸਾਡੇ ਬੱਚਿਆਂ ਲਈ ਲਿਆਵੇ, ਰੀਝਾਂ ਤੇ ਬੜੀਆਂ ਹੁੰਦੀਆਂ ਵਾ, ਪਰ ਕਿਸੇ ਨੂੰ ਸੁਨਾਸ ਹੁੰਦੀ ਆ।
ਜਦੋਂ ਲੋਕਾਂ ਦੇ ਨਾਨੇ ਮਾਮੇ ਕਰਦੇ ਆ ਉਦੋਂ ਆਪਣੇ ਮਨ 'ਚ ਵੀ ਆਉਂਦਾ ਵੀ ਸਾਡੇ ਵੀ ਕਰਨ, ਪਰ ਚਲੋ ਸਾਡੇ ਨਹੀਂ ਕਰਦੇ, ਹੁਣ ਅਸੀਂ ਕੀ ਕਹਿ ਸਕਦੇ ਆ। ਉਦਾਂ ਹੀ ਸਹੁਰਿਆਂ ਦਾ ਇੱਕ ਮਿਹਣਾ ਜਿਹਾ ਬਣ ਜਾਂਦਾ ਵਾ, ਹੋਰ ਗੱਲ ਤੇ ਕੋਈ ਨਹੀਂ ਆ। ਮੰਮੀ ਤੁਸੀਂ ਏਦਾਂ ਕਰੋ, ਆਹ ਕੰਬਲ ਰੱਖ ਲਓ, ਜਿੱਦਣ ਆਉਣਗੇ ਆ ਇੱਕ ਵਾਰੀ ਕਹਿ ਦਿਓ ਵੀ ਆਹ ਕੰਬਲ ਆ ਉਹਦਾ ਲਿਆ ਤੇ ਦੇ ਆਓ, ਚੱਲ ਉਹਨਾਂ ਦੀ ਵੀ ਮਾਸਾ ਟੌਰ ਬਣ ਜੂਗੀ, ਆਪੋਂ ਤੇ ਉਹਨਾਂ ਮੇਰੇ ਲਈ ਨਹੀਂ ਕੁਝ ਲਿਆਉਣਾ, ਕੀਤਾ ਇਹੋ ਹੀ ਲੈ ਜਾਣ।
ਚੱਲ ਜਿੱਦਾਂ ਤੇਰੀ ਮਰਜ਼ੀ, ਦੇ ਦੂੰਗੀ ਮੈਂ ਉਹਨਾਂ ਨੂੰ ਜੇ ਲੈ ਆਉਣਗੇ ਤੇ।
ਆਹੋ ਤੇ ਤੁਸੀਂ ਏਦਾਂ ਕਰੋ, ਪਾਪਾ ਜੀ ਨੂੰ ਕਹੋ ਵੀ ਮੈਨੂੰ ਚੜਾ ਆਉਣ।
ਤੇ ਤੈਨੂੰ ਛੱਡ ਹੀ ਆਉਂਦਾ ਵਾ।
ਨਹੀਂ, ਉਹਨਾਂ ਵੀ ਆਪਣੇ ਪੱਠੇ ਪੁੱਠੇ ਪਾਉਣੇ ਹੋਣੇ ਆ, ਫਿਰ ਮੈਂ ਬੱਸੇ ਬਿਠਾ ਦੇਣ, ਮੈਂ ਜਾ ਉਤਰਨਾ ਵਾ ਆਪਣੇ ਪਿੰਡ ਹੀ, ਐਵੇਂ ਉਹਨਾਂ ਨੂੰ ਖੇਚਲ ਪਊਗੀ, ਨਾਲੇ ਆਪਣਾ ਕੰਮ ਤੋਂ ਲੇਟ ਹੋਣਗੇ।
ਨਿਆਣੀ ਨਾਲ ਬੜੀ ਰੌਣਕ ਲੱਗੀ ਸੀ, ਜੀ ਜਿਹਾ ਲੱਗਾ ਸੀ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਰਹਿਣ ਨੂੰ ਤਾਂ ਭਾਵੇਂ ਇੱਕ ਅੱਧਾ ਦਿਨ ਹੋਰ ਰੁਕ ਜਾਂਦੀ, ਪਰ ਮੇਰਾ ਸਿੰਮੂ 'ਚ ਧਿਆਨ ਆ, ਉਹ ਵੀ ਮੇਰੀ ਨਿਆਣੀ ਆ ਕਿ ਉਹ ਕਿਤੇ ਕਿੱਡੀ ਕੁ ਹੋ ਗਈ ਹਲੇ।
ਹੈਗੀ ਤੇ ਉਹ ਵੀ ਨਿਆਣੀ ਆ, ਉਹ ਕਿੱਡੀ ਕੁ ਵਾ ਵਿਚਾਰੀ।
ਆਹੋ ਵੇਂਦੀ ਹੋਣੀ ਆ ਮੇਰੀ ਮਾਂ ਆਈ ਨਹੀਂ ਆ, ਉਡੀਕਦੀ ਹੋਣੀ ਆ।
ਹਾਂ,
ਰੀਤ ਜਾਣਾ ਦੀਦੀ ਕੋਲ? ਜਾਣਾ ਦੀਦੀ ਕੋਲ? ਚੱਲੀਏ ਫਿਰ?
ਜਾਣਾ ਕਹਿੰਦੀ।
ਚਲੋ ਨਾਨੂ ਨੂੰ ਕਹੋ ਸਾਨੂੰ ਛੱਡ ਕੇ ਆਓ। ਕਿੱਥੇ ਨਾਨੂ? ਹਾਂ ਨਾਨੂ ਨੂੰ ਕਹੋ, ਚਲੋ ਭੱਜ ਕੇ ਆਵਾਜ਼ ਮਾਰੋ, ਕਹਿ ਨਾਨੂ ਛੱਡ ਆਓ, ਨਾਨੂ ਨੂੰ ਬੁਲਾ ਲਿਆਓ।
ਆਵਾਜ਼ ਮਾਰ ਕੇ ਲਿਆ।
ਵੈਰੀ ਗੁੱਡ, ਹਾਂਜੀ ਨਾਨੂ ਨੂੰ ਬੁਲਾ ਲਿਆਓ, ਮੈਂ ਪਾ ਲਾਂ ਇਹਦੇ ਕੱਪੜੇ ਬੈਗ 'ਚ।
ਪਾ ਲਾ।
ਬਥੇਰਾ ਬਹਿ ਲਿਆ ਵਾ, ਜਾ ਜਾ ਕੇ ਹੁਣ ਕੰਮ ਕਰ।
ਕੰਮ ਤੇ ਮੈਂ ਕਰ ਹੀ ਲੈਣਾ ਵਾ, ਮੇਰਾ ਹੀ ਬਹਿਣ ਦੁਖਦਾ ਰਹਿੰਦਾ ਵਾ। ਉਹ ਜਿਹੜੀ ਇੱਕ ਦਿਨ ਦਾ ਕਹਿ ਕੇ ਉੱਥੇ 4 ਦਿਨ ਦਾ ਚੌਥਾ ਦਿਨ ਆ ਹੈਂ, ਤੇ ਜਿੱਦਣ ਹੁਣ ਮੈਂ ਪਿੰਡ ਜਾਣਾ ਨਾ ਤੇ ਮੈਨੂੰ ਕਹਿ ਨਾ ਦਈਂ ਵੀ 7 ਦਿਨ ਵਾਪਸ ਆ ਜਾ, 4 ਦੀਆਂ 5 ਰਾਤਾਂ ਰਹਿ ਕੇ ਆਉਂਗੀ ਤੇ 6ਵੇਂ ਦਿਨ ਘਰ ਆਉਂਗੀ, ਠੀਕ ਆ?
4 ਦਿਨ ਉਹ ਰਹਿ ਆਈ, 6 ਦਿਨ ਤੂੰ ਰਹਿ ਆਉਣਾ ਤੇ 10 ਦਿਨ ਮੈਂ ਰਹਿ ਆਉਂਗੀ। ਕੰਮ ਆਪੇ ਵਧੀਆ ਹੋ ਜਾਊਗਾ।
ਚੱਲ ਠੀਕ ਆ। ਤੇ ਰਹੋ, ਸਾਨ ਕਾਹਦਾ ਵਾ?
ਮੈਂ ਨਾਲ ਮੈਂ ਆਪਣੀ ਪੋਤੀ ਨੂੰ ਲੈ ਜਾਣਾ ਵਾ, ਤੇ ਤੁਸੀਂ ਪਕਾਇਓ ਤੇ ਖਾਇਓ।
ਨਹੀਂ ਮੰਮੀ, ਉਹਦਾ ਕਹਿਣ ਦੀ ਗੱਲ ਆ, ਘੜੀ ਵਲਾ ਕਰਕੇ ਗਈ ਸੀ, ਚੱਲ ਇੱਕ ਰਾਤ ਰਹਿ ਆਉਂਦੀ। ਉੱਥੇ ਜਾ ਕੇ ਤੇ ਬਸ ਉਹ ਤੇ ਡਈ ਹੋਣੀ ਭਰਜਾਈ ਦਾ ਸਿਰ ਖਾਣ, ਹੋਰ ਇਹਨੇ ਕਰਨਾ ਵੀ ਕੀ ਆ।
ਭਰਜਾਈ ਦਾ ਖਾਵੇ, ਮਾਂ ਦਾ ਖਾਵੇ, ਜਿਹਦਾ ਮਰਜ਼ੀ ਖਾਵੇ, ਤੈਨੂੰ ਇਸ ਗੱਲ ਨਾਲ ਕੀ, ਤੂੰ ਆਪਣਾ ਕੰਮ ਵੱਲ ਧਿਆਨ ਰੱਖਿਆ ਕਰ।
ਫਿਰ ਮੇਰੇ ਕੋ ਨਹੀਂ ਕੰਮ ਹੁੰਦਾ, ਮੇਰੇ ਕੋ ਜਿੰਨਾ ਕੁ ਹੋ ਗਿਆ ਕਰ ਲਿਆ ਵਾ। ਨਹੀਂ ਕੁੜੀਏ, ਜਾ ਘੁੱਟ ਚਾਹ ਬਣਾ ਕੇ ਲਿਆ ਮੇਰਾ ਪੁੱਤ, ਚੱਲ ਜਾ।
ਖੰਡ ਨਾ ਜ਼ਿਆਦੀ ਪਾਈ ਸਿੰਮੂ, ਉਹ ਤਾਂ ਮਿੱਠਾ ਫਿੱਕਾ ਰੱਖੀ। ਐਦਾਂ ਨਹੀਂ ਕਰੀਦਾ ਹੁੰਦਾ ਵੇਖ, ਕੁੜੀ ਨੇ 20 ਕੰਮ ਸਵਾਰੇ ਤੇਰੇ ਨਾਲ।
ਉਹੋ ਤੇ ਮੈਂ ਲੱਗੀ ਮਾਤਾ ਤੈਨੂੰ ਕਹਿਣਾ ਵੀ ਜੇ ਧੀ ਪੁੱਤ ਨੂੰ ਅਸੀਂ ਕਵਾਂਗੇ ਨਾ ਵੀ ਕੰਮ ਕਰ, ਤੇ ਵੀ ਧੀ ਪੁੱਤ ਨੇ ਤੇ ਕਹਿਣਾ ਵੀ ਮੇਰੀ ਮਾਂ ਮੈਨੂੰ ਕੁਛ ਕਹਿੰਦੀ ਨਹੀਂ ਆ। ਕੁੜੀ ਨੇ ਕੱਲ ਦਾ ਮੇਰੇ ਨਾਲ ਇੰਨਾ ਕੰਮ ਕਰਾਇਆ ਨਾ, ਜਿੱਦਣ ਦੀ ਮਾਂ ਗਈ ਉਦਣ ਦਾ ਹੀ ਚਾਹ ਬਣਾ ਕੇ ਸੋਹਣੀ ਬੜੀ ਪਿਆਉਂਦੀ ਆ, ਰੋਟੀਆਂ ਲਾ ਲੈਂਦੀ ਆ, ਸਬਜ਼ੀ ਨੂੰ ਤੜਕਾ ਬੜਾ ਸੋਹਣਾ ਲਾਇਆ, ਦਾਲ ਨੂੰ ਪਤਾ ਤੜਕਾ ਲਾਇਆ ਨੇ, ਲਸਣ ਪਿਆਜ਼ ਮੇਰੇ ਲਾਗੇ ਬਹਿ ਕੇ ਕੱਟਿਆ।
ਹੂੰ।
ਤੇ ਮੰਮੀ ਜੇ ਧੀ ਨੂੰ ਅਕਲ ਦੇਵਾਂਗੇ ਤਾਂ ਹੀ ਆਊਗੀ। ਉਹ ਤੇ ਆਂਦੀ ਵੀ ਮੈਂ ਪਾ ਲਏ ਲੀੜੇ ਤੇ ਕੱਪੜੇ ਤੇ ਚੱਲ ਮੈਂ ਉਧਰ ਸਫਾਈਆਂ ਕਰਨ ਚੱਲ ਜਾ, ਤੇ ਕੁੜੀ ਕਰਕੇ ਤਿਆਰ ਕਰ ਦੇਣੀ ਸਕੂਲੇ, ਆਈ ਤੇ ਉਹਨੂੰ ਕੁਛ ਨਹੀਂ ਕਹਿਣਾ। ਤੇ ਉਹ ਵੇਖ ਲਾ ਹੁਣ ਚਾਹ ਦਾ ਆਖਿਆ ਕਿਤੇ ਕੁੜੀ ਨੇ ਜਵਾਬ ਦਿੱਤਾ? ਤੇ ਇੱਥੇ ਹੁੰਦੀ ਨਾ ਮਾਂ ਤੇ ਉਹਨੇ ਮਾੜਾ ਜਿਹਾ ਤੇ ਵੇਖਣਾ ਤੇ ਕੁੜੀ ਨੇ ਉੱਥੇ ਬਹਿ ਜਾਣਾ ਸੀ।
ਨਹੀਂ ਬਹਿੰਦੀ, ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛੂੰਗੀ ਨਾ ਵੀ ਤੂੰ ਕਿਉਂ ਡੱਕਦੀ ਕੁੜੀ ਨੂੰ ਜਦੋਂ ਕੁੜੀ ਕੰਮ ਕਰਦੀ ਆ ਤੇ।
ਹਾਂ, ਅਗਲੀ ਕਹਿ ਦਿੰਦੀ ਮੈਨੂੰ ਵੀ ਤੂੰ ਤੇ ਨੌਕਰਾਣੀਆਂ ਬਣਾਈਆਂ ਵਾ, ਤੂੰ ਤੇ ਸਮਝਦੀ ਇਹਨਾਂ ਨੂੰ ਆਪਣੀਆਂ। ਤੇ ਮੈਂ ਆਪਣੀਆਂ ਮਾਤਾ ਸਮਝਦੀ ਤੇ ਮੈਂ ਤਾਂ ਕੁੜੀਆਂ ਨਾਲ ਕਰਦੀ ਆ।
ਕੋਈ ਨਹੀਂ। ਸਾਵਾਸੇ ਤੇਰੇ, ਤੂੰ ਆਪਣੀਆਂ ਸਮਝਦੀ ਆ, ਚੰਗਾ ਲੱਗਦਾ ਇਹ ਗੱਲ ਮੈਨੂੰ ਵੀ। ਤੇ ਤੂੰ ਹੁਣ ਨਾ ਕੁੜੀ ਨਾਲ ਏਦਾਂ ਤੇ ਮੋਹ ਰੱਖਿਆ ਕਰ, ਕੁੜੀ ਨੂੰ ਅਕਲ ਆ ਜੂਗੀ। ਚੰਗਾ।
ਚੰਗਾ। ਹਾਂ
ਆਹੋ, ਤੇ ਜਾ ਹੁਣ ਥੋੜਾ ਬਹੁਤਾ ਤੂੰ ਵੀ ਹੱਥ ਲਾ ਲਾ ਨਾ ਕਿ ਚਾਹ ਪੀ ਕੇ।
ਹਾਂ, ਕੀ ਹੱਥ ਹਿਲਾਉਣਾ ਵਾ, ਹੁਣ ਸ਼ਾਮਾਂ ਪਈਆਂ, ਆਉਂਦੀ ਹੋਣੀ ਜੇ ਤੇ ਮੈਡਮ ਆ ਜਾਊਗੀ ਤੇ ਆਣ ਕੇ ਰੋਟੀ ਪਾਣੀ ਦਾ ਕਰ ਲੂਗੀ। ਮੇਰੇ ਨਾ ਅੱਜ ਵੱਖੀ 'ਚ ਬੜੀ ਪੀੜ ਹੋਣ ਡਈ ਆ, ਮੈਂ ਬੜੀ ਵਾਰੀ ਆਖਿਆ ਮੇਰਾ ਟੈਸਟ ਕਰਾ ਦਿਓ, ਪਰ ਤੁਸੀਂ ਵੀ ਨਾ ਟਾਵਾਂ ਟੋਲ ਹੀ ਕੰਮ ਰੱਖਦੇ ਜੇ।
ਵੇਖ ਲੈ ਜਿਹੜੇ ਉਦਣ ਕਰਾਏ ਸੀ ਉਹ ਕਿੱਥੇ ਸੀ?
ਉਹ ਮੈਂ ਕਹਿੰਦੀ ਕਿਤੇ ਪਥਰੀ ਪੁਥਰੀ ਹੋਈ ਜਾਂ ਬਿਪਤਾ ਤੇਰੇ ਭਾਰੀ ਪੈਣੀ ਓ, ਮੈਂ ਤੇ ਮੰਜੇ ਤੇ ਪੈ ਜਾਣਾ।
ਕਾਲੇ ਮੂੰਹ ਵਾਲੀਏ, ਪਥਰੀ ਨਾ ਪਵੇ।
ਤੇ ਕੀ ਪਵੇ?
ਪਰ
ਪੱਥਰ ਪੱਥਰ।
ਹਾਏ ਰੱਬਾ, ਹਾਏ ਨੀ ਮੇਰੀ ਜੱਜੋ ਬੱਜੋ ਆਈ।
ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਜੀ ਲਾ ਕੇ ਬਹਿ ਗਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਿਆ।
ਲੈ ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਕੀ ਕਰਨ ਡਿਆ ਸੀ?
ਆ ਰਹੀ ਤਾਂ ਨਾਨੀ ਕੋ ਆਈ।
ਕੁਝ ਨਹੀਂ, ਬਸ ਵੇਲੇ।
ਆਏ ਹਾਏ, ਅਜੇ ਕਿੱਥੇ ਮੰਮੀ ਏਡੀ ਛੇਤੀ, ਐਡੀ ਛੇਤੀ?
ਹਾਏ ਨੀ ਵੇਖ ਲਾ, ਵੇਖ ਲਾ, ਦੋਵਾਂ ਦਿਨਾਂ ਚਵਾਂ ਦਿਨਾਂ ਜੀ ਮੂੰਹ ਫੇਰ ਲਿਆ ਮੇਰੇ ਵੱਲੋਂ।
ਹਾਂ ਪੁੱਤ, ਪੀਣਾ ਪਾਣੀ।
ਆਈ ਐਦਾਂ ਐਦਾਂ ਕੁੱਟੂ, ਐਦਾਂ ਐਦਾਂ ਆਈ ਸਹੀ ਤੂੰ।
ਐਡੀ ਛੇਤੀ। ਹੋਰ ਠੀਕ ਠਾਕ ਜੇ?
ਠੀਕ ਵਾ, ਤੈਨੂੰ ਉਡੀਕਣ ਡਏ ਆ। ਜੀ ਲਾ ਕੇ ਬਹਿ ਗਈ ਆ।
ਕਿਉਂ? ਲੈ ਫਿਰ ਪੇਕੇ ਜਾਈਏ ਤੇ ਜੀਤ ਮੰਮੀ ਲੱਗ ਹੀ ਜਾਂਦਾ।
ਨਹੀਂ ਇਹ ਤੇ ਹੈ, ਇੱਥੇ ਬਹਿਣਾ ਕਿ ਅੰਦਰ?
ਨਹੀਂ, ਮੈਂ ਅੰਦਰ ਹੀ ਬੈਣੀ ਆ, ਇਹਨੂੰ ਆਰੇ ਲਾਵਾਂ, ਗਰਮੀ ਬੜੀ ਲੱਗਣ ਡਈ।
ਚੱਲ ਲਿਆ ਮੈਨੂੰ ਫੜਾ ਜਾ ਫਿਰ।
ਆ ਮੇਰੇ ਬੱਬੂ, ਆ ਮੇਰੇ
ਮੰਮੀ ਮੈਂ
ਮੰਮਾ, ਆ ਲਓ ਪਾਣੀ।
ਚੰਦ ਹੋ ਜੇ ਕਿਤੇ।
ਲੈ ਪਾਣੀ ਲੈ ਆਈ ਆਇਆ ਮੇਰਾ ਪੁੱਤ। ਤੁਸੀਂ ਪੀਣਾ ਵਾ ਪਹਿਲਾਂ? ਲੈ ਵੇਖਿਆ, ਉਹਨੂੰ ਵੀ ਪਿਆਸ ਲੱਗ ਗਈ। ਬੱਸ ਨਹੀਂ ਮਿਲੀ ਸਾਨੂੰ, ਉੱਥੋਂ ਤੁਰ ਕੇ ਆਉਣਾ ਪਿਆ।
ਠੀਕ ਆ ਸਾਰੇ?
ਠੀਕ ਆ, ਵਧੀਆ ਹੀ ਆ।
ਹਾਂ ਨਾ ਮਰ ਜੇ ਨਹੀਂ, ਸੂਟ ਬਹੁਤ ਸੋਹਣਾ ਲੱਗਾ ਨਹੀਂ ਕਿਤੇ, ਕਿੰਨਾ ਸੋਹਣਾ। ਆਈ ਚ ਕੀ ਆ?
ਸੋਹਣਾ ਵਾ। ਆ ਮੰਮੀ ਨੇ ਦੋ ਬਣਾਏ ਸੀ, ਇੱਕ ਸੀਨ ਆਤਾ ਸੀ ਤੇ ਇੱਕ ਸੀਨ ਵਾਲਾ। ਵੇਖ ਲਓ ਮੰਮੀ, ਮੈਂ ਆਉਂਦੀ ਜੇ।
ਕੁੜੇ ਬੜਾ ਜੱਚਿਆ, ਫੁੱਟ ਫੁੱਟ ਪੈਣ ਡਿਆ ਵਾ ਦੀਪ ਨੂੰ ਸੂਟ ਤੇ।
ਕਹਿਣ ਨੂੰ ਜੀਤ ਨਹੀਂ ਕਰਦਾ। ਮਾਂ ਨੂੰ ਸ਼ਰਮ ਨਾ ਆਈ, ਇੰਨਾ ਗਾੜਾ ਸੂਟ ਬਣਾਤਾ ਵਾ, ਹੁਣ ਉਹ ਆਹ ਸੂਟ ਪਾਊਗੀ?
ਹਾਏ ਹਾਏ ਨੀ ਉਹਦੀ ਉਮਰ ਹਾਰ ਗਈ ਏ।
ਉਮਰ ਨਹੀਂ ਹਾਰ ਗਈ, ਜਦੋਂ ਸਿਰ ਤੋਂ ਨੰਗੀਆਂ ਹੋਈਆਂ ਹੋਣ ਨਾ, ਉਦੋਂ ਫਿੱਕੇ ਹੀ ਸੂਟ ਚੱਲਦੇ ਆ। ਲੋਕਾਂ ਕੋਲ ਜੋ ਗੱਲਾਂ ਕਰਵਾਉਣੀਆਂ ਵਾ, ਮਾਂ ਨੂੰ ਨੀ ਚੱਜ ਪਾ ਕੇ ਤੇ ਗੁਆਂਢੀ ਦੇ ਘਰ ਪੋਚੇ ਹੀ ਲਾਉਣੇ ਆ।
ਚੱਲ ਚੁੱਪ ਕਰ ਹੁਣ, ਤੂੰ ਠੇਕਾ ਨਹੀਂ ਲਿਆ। ਚੁੱਪ
ਲੈ ਇੱਧਰ ਖੱਟਾ ਡੱਡੂ ਬਣਾਤਾ, ਸ਼ਰਮ ਨਹੀਂ ਆਈ ਖਰੀਦਣ ਲੱਗੀ ਨੂੰ।
ਕਿੱਦਾਂ ਗੱਲਾਂ ਕਰਦੀ ਆ।
ਪਿਛਲੇ ਜਿਹੇ ਰਿਵਾਜ ਦਾ ਹੀ ਟਰੰਕ ਟਰੰਕ ਚ ਕੱਢ ਕੇ ਦੇਤਾ ਲੱਗਦਾ।
ਹਾਏ ਹਾਏ ਨੀ ਹੱਥ 'ਚ ਤੇ ਫੜ ਕੇ ਵੇਲਾ ਦੂਰੋਂ ਤੈਨੂੰ ਡੱਡੂ ਤੈਨੂੰ ਗੱਸ ਪੈ ਚੱਲੀ ਤੈਨੂੰ ਵੇਖ ਕੇ।
ਆਹੋ ਲੱਗਣ ਡਿਆ ਵਾ ਕਿ ਲੱਗਣ ਡਿਆ। ਕਿੱਥੇ ਚੱਲਦੇ ਹੁਣ?
ਇਹ ਤਾਂ ਦੌੜਨ ਡੇ, ਚੱਲਦੇ ਕਿਉਂ ਨਹੀਂ ਆ?
ਆ ਗਈ, ਕੀ ਦਿੱਤਾ ਨਾਨੀ ਨੇ?
ਮੰਮਾ ਮੰਮਾ ਕਹਿੰਦੇ ਸਤਿ ਸ੍ਰੀ ਅਕਾਲ ਬੁਲਾ। ਚੱਲ ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ ਕਰ। ਸੋਹਣਾ ਵਾ ਸੂਟ ਤੇ, ਸੋਹਣਾ ਵਾ ਸੂਟ।
ਮਾਂ ਵਰਗੀ ਬਥੇਰੀ ਤੇਜ਼ ਆ। ਸਵਾਨੀ ਤੂੰ ਇੱਕ ਇੱਕ ਉਹਨੇ ਸਵਾ ਲਿਆ, ਇੱਕ ਤੂੰ ਸਵਾਲੀ। ਵਾਵਾ ਗਾੜੇ ਪਾ ਕੇ ਤੁਰੀਆਂ ਫਿਰੀਆਂ ਦੋਵੇਂ ਜਣੀਆਂ।
ਫੇਰ ਵੇਖ ਲਾ, ਮੈਂ ਕਹਿਣ ਡਈ ਵੀ ਮੂੰਹ ਬੰਦ ਰੱਖ ਤੇ ਸਗੋਂ ਮੇਰੇ ਸਿਰ ਤੇ ਚੜਦੀ ਏ। ਹੁਣ ਚਾਹ ਪੀ ਲਾ ਤੇ ਕੰਮ ਕਰੋ ਚੰਗਾ।
ਕਰ ਲੈ ਜਿਹੜੀ ਆਈ ਆ, ਮੈਂ ਕੰਮ ਮੈਂ ਤੇ ਪੈਣ ਲੱਗੀ ਘੜੀ ਲੰਮੇ। ਮੈਂ ਤਾਂ ਨਾ ਸਿਰ ਨੂੰ ਹੋਣ ਡਿਆ। ਜਾ ਮਾਤਾ ਅੰਦਰ ਜਾ, ਜਾ ਨਾ ਲਾਗੇ ਕਰ ਲਓ ਚੁਗਲੀਆਂ ਚੁਗਲੀਆਂ।
ਚੁਗਲੀਆਂ ਤੇਰੀਆਂ ਹੈਂ।
ਮੰਮੀ ਵੇਖ ਲਿਆ ਸੂਟ ਚੰਗਾ ਵਾ?
ਹਾਂ ਬਹੁਤ ਸੋਹਣਾ ਸੂਟ ਵਾ, ਹਾਂ ਵੀ ਸੋਹਣਾ ਵਾ ਤੇ ਆ ਉਦੋਂ ਸੋਹਣਾ।
ਚਲੋ ਕਰੋ, ਜਾਓ ਕੰਮ ਕੁਮ ਕਰੋ।
ਕੀ ਗੱਲ ਆ, ਠੀਕ ਨਹੀਂ ਜੇ?
ਆਹੋ ਬੁਖਾਰ ਜਿਹਾ ਹੋਇਆ ਸੀ, 2 ਦਿਨ ਹੋਏ ਤੇ ਇਦਾਂ ਹੀ ਬਸ ਕੰਮ ਕਰਦੀ ਫਿਰਦੀ ਆ। ਤੇ ਚੱਲ ਮੈਂ ਹੁਣ ਆ ਗਈ ਵਿਚਾਰੀ, ਆਪੇ ਸਾਂਭ ਲੈਣਾ ਵਾ।
ਮੈਂ ਫੜਾਉਂਦੀ ਚਾਹ ਤੈਨੂੰ ਚੰਗਾ।
ਆਹੋ ਚੱਲ ਆਉਂ ਲੈ ਕੇ।
ਕੱਪ ਚ ਲਿਆਵਾਂ ਕਿ ਗਲਾਸੀ ਚ?
ਨਹੀਂ, ਗਲਾਸ ਦੇ, ਕੱਪ 'ਚ ਕੀ ਬਣਨਾ।
ਮੰਮੀ ਬਾਟੇ ਬੂਟੇ ਚ ਪਾ ਕੇ ਦੇ, ਬੋਲਣਾ ਲੱਗ ਗਿਆ।
ਆਹ ਆਪਣੀ ਮਾਂ ਨੂੰ ਉੱਥੇ ਰਿਵਾਜ ਚੱਲਦਾ ਹੋਣਾ ਵਾ। ਨਖੱਤੀ ਨੇ ਜਿਹੜਾ ਸੂਟ ਪਾਇਆ ਵਾ, ਉਹਦਾ ਕਹਿਣ ਦੀ ਗੱਲ ਨਹੀਂ, ਫੁੱਟ ਫੁੱਟ ਪੈਣ ਡਿਆ ਵਾ। ਹੁਣ ਜੋ ਮਰਜ਼ੀ ਹੋ ਜੇ, ਜੋਬਨ ਨੂੰ ਕਹਿਣਾ ਪੈਸੇ ਪਾ ਤੇ ਮੰਮੀ ਇਹੋ ਜਿਹੇ ਸੂਟ ਦਾ ਕਲਰ ਬਣਾਵਾਂ ਤੇ ਪਾਵਾਂ ਤੇ ਮੈਨੂੰ ਵੀ ਫੁੱਟ ਫੁੱਟ ਪਊਗਾ। ਮੈਂ ਕਿਹੜੀ ਘੱਟ ਵਾਂ, ਮੇਰਾ ਕਿਹੜਾ ਇਹ ਕੋਈ ਜਵਾਕ ਜੱਲਾ ਵਾ, ਮੇਰੀ ਕਿਹੜੀ ਉਮਰ ਹਾਰ ਗਈ ਆ। ਵਧੀਆ ਪਾਊ ਮੈਂ ਵੀ, ਕੋਈ ਗੱਲ ਨਹੀਂ। ਰੰਗ ਲੈਣਾ ਵਾ ਤੇ ਲੈਣਾ ਵੀ ਮਹਿੰਦੀ ਆ ਵਾ। ਵੇਖੀ ਜਦੋਂ ਫਿਰ ਪਾ ਕੇ ਨਿਕਲੀ ਤੇ ਕਹਿਣਾ ਫਲਾਣੀ ਦੀ ਨੂੰਹ ਨੇ ਸੂਟ ਪਾਇਆ ਹਰੇ ਰੰਗ ਦਾ।
ਮੰਮਾ, ਨਾਨੀ ਨੇ ਮੇਰੇ ਵਾਸਤੇ ਕੋਈ ਸੂਟ ਨਿਕਲਿਆ?
ਪੁੱਤ ਨਹੀਂ, ਨਾਨੀ ਨੇ ਪੈਸੇ ਦਿੱਤੇ ਸੀ, ਆਂਦੀ ਸੀ ਸਿੰਮੂ ਨੂੰ ਨਾਲ ਖੜ ਕੇ ਤੇ ਉਹਦੀ ਮਰਜ਼ੀ ਦਾ ਬਣਾ ਦੀ। ਸੋਹਣਾ ਵਾ ਸੂਟ ਮੇਰਾ?
ਬਹੁਤ ਸੋਹਣਾ, ਮੈਨੂੰ ਸੋਚ ਸੀ ਦੋ।
ਨਹੀਂ ਪੁੱਤ, ਤੈਨੂੰ ਸੀਤਿਆਂ ਦੇ ਸਾਰਾ ਇਹਦੀ ਕਢਾਈ ਕੱਟੀ ਜਾਣੀ ਆ, ਤੇਰੇ ਨਹੀਂ ਆ ਜਨਾਬ ਦਾ ਇਹ ਸੂਟ।
ਠੀਕ ਆ।
ਤੈਨੂੰ ਮੈਂ ਲਿਆ ਕੇ ਦਊਂਗੀ ਰੈਡੀਮੇਡ, ਦਿੱਤੇ ਨਾਨੀ ਨੇ ਪੈਸੇ।
ਠੀਕ।
ਪੁੱਤ ਮਗਰੋਂ ਜੀ ਲੱਗ ਗਿਆ ਸੀ?
ਹਾਂਜੀ, ਮੈਂ ਲੱਗ ਗਿਆ ਸੀ।
ਕੀ ਕੀ ਕੀਤਾ ਮੇਰੇ ਪੁੱਤ ਨੇ?
ਕੁਝ ਵੀ ਨਹੀਂ।
ਚਾਚੀ ਨੇ ਕੋਈ ਕੰਮ ਤੇ ਨਹੀਂ ਕਰਾਇਆ?
ਨਹੀਂ ਨਹੀਂ।
ਅੱਛਾ, ਤੇ ਪੜਿਆ ਸੀ ਕਿ ਖੇਡਦੀ ਰਹੀ ਆ?
ਨਹੀਂ ਨਹੀਂ, ਪੜ੍ਹੀ ਸੀ।
ਚੰਗਾ ਲੱਗਾ ਸੂਟ ਤੈਨੂੰ?
ਹਾਂਜੀ।
ਵੱਡੀ ਹੋਏਗੀ ਨਾ, ਕੋਈ ਨਹੀਂ ਏਦਾਂ ਦੇ ਬਣਾ ਕੇ ਦਿਆ ਕਰੂੰਗੀ।
ਠੀਕ।
ਕੰਮ ਤੇ ਮੇਰੀ ਧੀ ਨੇ ਕਿਤੇ ਸਾਰਾ ਹੀ ਕੀਤਾ ਕੰਮ, ਕਿਤੇ ਨਾਲ ਆਪਣੀ ਮੰਮੀ ਵੱਡਾ ਦੇ ਇੰਜ ਕੰਮ ਕਰਦੀ ਵੀ ਜਿੱਦਾਂ ਕਿਤੇ ਮਨ ਹੀ ਖੁਸ਼ ਕਰਤਾ ਕੁੜੀ ਨੇ ਤੇ ਕਿਤੇ ਮਾਂ ਰਸੋਈ ਸਾਫ਼ ਕੀਤੀ।
ਮੈਨੂੰ ਤੇ ਆਂਦੀ ਮੈਂ ਕੋਈ ਕੰਮ ਨਹੀਂ ਮਗਰੋਂ ਕੀਤਾ, ਕੀ ਕਰਦੀ ਰਹੀ ਨੀ?
ਕੁਝ ਨੀ, ਬਸ ਕਦੇ ਪੋਚੇ ਲਾਏ ਸੀ।
ਹਾਏ ਹਾਏ ਮੰਮੀ, ਇਹ ਕੋਲੋਂ ਕਿਉਂ ਪੋਚੇ ਲਵਾਏ ਨਿਆਣੀ ਕੋਲੋਂ?
ਹਾਏ ਹਾਏ ਦੀਪ, ਤੇਰਾ ਦਿਮਾਗ ਖਰਾਬ ਆ? ਕੁੜੀਆਂ ਨੂੰ ਕੰਮ ਜਿੰਨਾ ਸਿੱਖਣ ਗਿਆ ਉਹਨਾਂ ਚੰਗਾ ਰਹਿਣਗੀਆਂ।
ਉਹ ਮੰਮੀ ਸਾਰੀ ਉਮਰ ਉਹਨੇ ਕੰਮ ਹੀ ਕਰਨਾ ਵਾ, ਉਹਦੀ ਆ ਪੜ੍ਹਨ ਲਿਖਣ ਦੀ ਉਮਰ ਆ, ਉਹਨੂੰ ਪੜ੍ਹ ਲੈਣ ਦੋ, ਮੁੜ ਕੇ ਕੰਮ ਹੀ ਕਰਨਾ ਉਹਨੇ ਵੀ।
ਤੇ ਹੁਣ ਜੇ ਅਸੀਂ ਡਾਇਆ ਨਾ ਤੈਨੂੰ ਜਾਂਚ ਕਦੋਂ ਆਉਣੀ ਮਾੜੀ ਮੋਟੀ?
ਬਥੇਰਾ ਟਾਈਮ ਆ ਜਾ ਸਿੱਖਣ ਚ।
ਕੋਈ ਗੱਲ ਨਹੀਂ, ਤੂੰ ਕੁੜੀਏ ਆਪਣੀ ਆਰਾਮ ਆਰਾਮ ਤੂੰ ਆਪਣੀ ਵੱਡੀ ਮੰਮੀ ਨਾਲ ਥੋੜਾ ਬਹੁਤਾ ਕਰਾਇਆ ਕਰ, ਚੰਗਾ?
ਹਾਂਜੀ ਹਾਂਜੀ।
ਆਹੋ।
ਆਹੋ, ਉਹ ਤੇ ਜਿਹੜਾ ਮਾੜਾ ਮੋਟਾ ਹੱਥ ਲਾਉਂਦੀ ਉਹਨੇ ਤੇ ਉਹ ਵੀ ਹਿਲਾਉਣੋਂ ਹਟ ਜਾਣਾ ਵੀ ਕੋਈ ਨਹੀਂ ਕਰਨ ਲੱਗ ਪਈਆਂ ਮਾਵਾਂ ਧੀਆਂ।
ਡਾਲੂੰਗੀ ਉਹਨੂੰ ਮੈਂ, ਚੰਗਾ? ਮੈਨੂੰ ਜਾਂਚ ਵਾ।
ਆ ਅੱਗੇ ਨਹੀਂ ਇੰਨੇ ਚਿਰ ਦੀ ਤਾਂ ਡੱਠੀ।
ਵੇਖ ਦੀਪ ਪੁੱਤ, ਧੀਆਂ ਚੰਡੀਆਂ ਚੰਗੀਆਂ ਵਾ, ਜਿੰਨਾ ਕੰਮ ਆਪਾਂ ਸਿਖਾਵਾਂਗੇ ਨਾ ਧੋਖਾ ਨਹੀਂ ਖਾਈਦਾ। ਵੇਖ ਹੁਣ ਤੂੰ ਸਿਲਾਈ ਕਰਦੀ ਆ ਤੇ ਕਿਸੇ ਦੇ ਗਾੜੀ ਹੱਥ ਡੰਮਦੀ ਆ? ਆਪਣੇ ਅਰਮਾਨ ਦੇ ਨਾਲ ਵੇਖ ਲਾ ਕਿਤੇ ਲਈ ਫਿਰਦੀ ਆ ਜਿੱਧਰ ਨੂੰ ਮਰਜੀ, ਆ ਵੀ ਸੂਟ ਸੀ ਲਾ ਤੇ ਉਹ ਵੀ ਸੀ ਲਾ, ਉਹ ਵੀ ਸੀ ਲਾ।
ਮੰਮੀ ਉਦਾਂ ਹੀ ਮੈਨੂੰ ਐ ਲੱਗਦਾ ਵਾ ਵੀ ਮੇਰੀ ਸਾਰੀ ਉਮਰ ਕੰਮ ਚ ਲੰਘ ਗਈ ਆ ਤੇ ਕਿਤੇ ਮੇਰੀਆਂ ਧੀਆਂ ਵੀ ਨਾ ਇਦਾਂ ਹੀ ਕੰਮ ਧੰਦੇ 'ਚ ਹੀ ਨਾ ਲੱਗੀਆਂ ਰਹਿਣ। ਮੈਂ ਨਹੀਂ ਚੱਲ ਪੜ੍ਹ ਲਿਖ ਕੇ ਕਿਤੇ ਕਾਮਯਾਬ ਹੋ ਜਾਣ, ਹੋਰ ਤਾਂ ਨਹੀਂ ਕੋਈ ਗੱਲ।
ਵੇਖ ਪੁੱਤ, ਚੰਗਾ ਸੋਚੀਏ ਤੇ ਚੰਗਾ ਹੁੰਦਾ ਵਾ, ਚੰਗਾ ਸੋਚੀਦਾ ਹੁੰਦਾ ਵਾ, ਚੰਗਾ ਸਿਆਣੀ ਬਣਿਆ ਕਰ। ਚੱਲ ਆਹ ਗੱਲਾਂ ਛੱਡ ਹੁਣ ਤੂੰ। ਕਿੱਦਾਂ ਭਰਜਾਈ ਦਾ ਠੀਕ ਠਾਕ ਵਾ? ਭਰਾ ਕਿਉਂ ਨਹੀਂ ਆਇਆ ਤੇਰਾ ਇੱਥੇ, ਕੀ ਗੱਲ ਸੀ?
ਠੀਕ ਹੀ ਆ ਮੰਮੀ, ਤੁਹਾਨੂੰ ਪਤਾ ਹੀ ਆ ਸਾਰਾ, ਤੁਹਾਡੇ ਤੋਂ ਕਿਹੜਾ ਕਦੀ ਕੋਈ ਗੱਲ ਮੈਂ ਲੁਕਾਈ ਆਪਣੇ ਪੇਕਿਆਂ ਦੀ।
ਮੈਂ ਤੇ ਦਵਿੰਦਰ ਦਾ ਕਰਕੇ ਨਹੀਂ ਪੁੱਛਿਆ ਤੈਨੂੰ, ਤੇ ਮੈਂ ਤਾਂ ਅੱਗੇ ਪੁੱਛਣ ਪੁੱਛਣ ਕਰਨ ਡਈ ਸੀ ਵੀ ਪੁੱਛਦੀ ਆ ਕੀ ਗੱਲ ਵਾ, ਕਿਉਂ ਨਹੀਂ ਆਇਆ, ਗੱਲ ਵਾ ਕੋਈ ਦੱਸਿਆ ਕਰ, ਮੈਨੂੰ ਮਨ ਹੌਲਾ ਹੁੰਦਾ ਵਾ।
ਗੱਲ ਕੋਈ ਨਹੀਂ ਸੀ ਮੰਮੀ, ਉਦਾਂ ਹੀ ਮਰਜ਼ੀ ਆ ਅਗਲੇ ਦੀ, ਨਹੀਂ ਆਇਆ ਤੇ ਮੈਂ ਗਈ ਵੀ ਆਇਆ, ਓਪਰਿਆਂ ਜਿਹਾ ਵਾਂਗੂ ਰਹਿ ਕੇ ਆ ਗਈ ਆ।
ਹੂੰ।
ਕੁਛ ਉਹੋ ਜਿਹਾ ਭਾਬੀ ਨੇ ਮੇਰੇ ਨਾਲ ਖੁੱਲ ਕੇ ਬੋਲਣ ਨਹੀਂ ਦਿੱਤਾ ਉਹਨੂੰ, ਮਜਬੂਰ ਆ ਉਹ, ਕੀ ਕਰ ਸਕਦੇ ਆ।
ਐਡੀ ਵੀ ਕਿਹੜੀ ਮਜਬੂਰੀ ਹੋ ਗਈ ਵੀ ਜਿਹੜਾ ਖੁੱਲ ਕੇ ਬੋਲਣ ਵੀ ਨਹੀਂ ਦਿੱਤਾ, ਤੇ ਕਿਤੇ ਮੈਂ ਨੱਥ ਪਾਈ ਸੀ ਨੱਕ 'ਚ ਜਿਹੜਾ ਖਿੱਚ ਕੇ ਉਹ ਆਪਣੇ ਵੱਲ ਕਰ ਲੈਂਦੀ ਸੀ।
ਓਏ ਇਹੋ ਹੀ ਹੋਣਾ ਵਾ ਕਿ ਵੀ ਇਹਨੇ ਕੁਛ ਨਾ ਕੁਛ ਮੰਗ ਲੈਣਾ ਵਾ। ਪਾਪਾ ਜੀ ਨੇ ਵੀ ਐਵੇਂ ਹੀ ਜਿੱਦ ਜੀ ਕਰ ਲਈ, ਆਂਦੇ ਮਸ਼ੀਨ ਆਨੀ ਹਾਂ ਨਹੀਂ ਦਵਿੰਦਰ ਵਰਤਣ ਦਿੰਦੀ ਤੇ ਮਸ਼ੀਨ ਵੀਰ ਆਪਣੇ ਨੂੰ ਕਹਿ ਲੈ ਦੇ।
ਹੂੰ।
ਮੈਂ ਵੀ ਪਾਪਾ ਜੀ ਦੇ ਮਗਰ ਲੱਗ ਕੇ ਉਹਦੇ ਨਾਲ ਗੱਲ ਕਰ ਲਈ, ਨਾ ਤੇ ਨਹੀਂ ਮੈਨੂੰ ਕੀਤੀ, ਪਰ ਗੱਲ ਗੋਲ ਮੋਲ ਜੀ ਕਰਦੇ ਸੀ, ਪਰ ਪਤਾ ਲੱਗਦਾ ਸੀ ਮੈਨੂੰ ਵੀ ਉਹੋ ਜਿਹਾ ਖੁੱਬ ਕੇ ਨਹੀਂ ਮੰਨਦੇ।
ਅੱਛਾ। ਹੂੰ।
ਤੇ ਮੈਂ ਫਿਰ ਪਾਪਾ ਜੀ ਨੂੰ ਕਿਹਾ ਤੇ ਆਂਦੇ ਮੈਂ ਆਪ ਦੇ ਆਊਂਗਾ ਝੋਨਾ ਵੇਚ ਕੇ ਦਿਹਾੜੀ ਡੰਗ ਤੱਕ ਆਊਂਗਾ।
ਤੇ ਜੇ ਭਰਜਾਈ ਉਦਾਂ ਦੀ ਆ, ਤੈਨੂੰ ਵੀ ਪਤਾ, ਤੇਰੀ ਮਾਂ ਨੂੰ ਵੀ ਪਤਾ ਵਾ ਵੀ ਇਹਦਾ ਸੁਭਾਅ ਕਿੱਦਾਂ ਦਾ, ਤੇ ਤੁਸੀਂ ਜ਼ਰੂਰ ਉਹਦੇ ਸਾਹਮਣੇ ਬੜਬੜ ਕਰਨਾ ਵੀ ਆਹ ਚੀਜ਼ ਲੈ ਦੋ, ਆਹ ਲੈ ਦੋ। ਉਹ ਪੁੱਤ ਆਪਣਾ ਪਰਦਾ ਰੱਖੀਦਾ ਹੁੰਦਾ ਵਾ।
ਉਹ ਪਾਪਾ ਜੀ ਹੁਣਾਂ ਦਾ ਇਰਾਦਾ ਇਹ ਸੀ ਆ ਵੀ ਇਹਨਾਂ ਦੀ ਇੱਕ ਵਾਰੀ ਰਾਇ ਲੈ ਲਈਏ, ਫਿਰ ਉਹ ਬਾਅਦ ਚ ਜੇ ਆਪੋਂ ਦਿੰਦੇ ਆ ਤੇ ਫਿਰ ਅਗਲੇ ਆਖਦੇ ਸਾਨੂੰ ਪੁੱਛ ਕੇ ਨਹੀਂ ਕੀਤਾ। ਚੱਲ ਘਰ 'ਚ ਰਹਿ ਲੈਣ ਦਾ ਕੋਈ ਗੁਨਾਹ ਵੀ ਨਹੀਂ ਆ।
ਹੂੰ।
ਐਵੇਂ ਨਹੀਂ ਚੀਜ਼ਾਂ ਮੰਗੀ ਦੀਆਂ ਹੁੰਦੀਆਂ, ਸਿਆਣੇ ਬਣੀਦਾ ਹੁੰਦਾ। ਜਦੋਂ ਪਤਾ ਨਾ ਵੀ ਭਰਜਾਈ ਦਾ ਮੂੰਹ ਇਦਾਂ ਦਾ ਵਾ, ਪਰ ਇਹਨੂੰ ਕਰਕੇ ਰੱਖਦੀ ਆ, ਤੇ ਚੀਜ਼ ਬਿਲਕੁਲ ਨਾ ਗਾਂਹ ਤੋਂ ਮੰਗੀ। ਤੇ ਦਵਿੰਦਰ ਦੀ ਮਸ਼ੀਨ ਵਰਤਦੀ ਆ ਤੂੰ, ਤੇ ਉਹ ਨਹੀਂ ਤੇਰੀਆਂ ਚੀਜ਼ਾਂ ਵਰਤਦੀ?
ਮੰਮੀ, ਜੇ ਮਾਪੇ ਪੇਕੇ ਗਰੀਬ ਹੋਣੇ ਆ ਤੇ ਬੰਦਾ ਨਾ ਵੀ ਮੰਗੇ। ਮੇਰੇ ਤੇ ਸਭ ਕੁਝ ਸੁੱਖ ਨਾਲ ਰੱਬ ਨੇ ਦਿੱਤਾ ਵਾ। ਪੈਲੀ ਆ, ਝੋਨਾ ਵਢਾਉਣ ਡਏ ਆ, ਮਾਲ ਡੰਗਰ ਰੱਖਿਆ, ਪਾਪਾ ਜੀ ਦੁੱਧ ਵਾਧੂ ਵੇਚਦੇ ਆ। ਤੇ ਜਦੋਂ ਆਪਣੇ ਪੇਕੇ ਦੇਣ ਜੋਗੇ ਆ ਤੇ ਫਿਰ ਮੰਗਣ ਦਾ ਡਰ ਵੀ ਕੋਈ ਨਹੀਂ ਆ। ਧੀਆਂ ਨੂੰ ਆਪਣੇ ਪੇਕਿਆਂ ਤੋਂ ਆਸ ਹੁੰਦੀ ਆ। ਰੀਤ ਨੂੰ ਵੇਖ ਪੁੱਤ, ਬਾਹਰ ਲਿਬੜਨ ਡਈ ਹੋਣੀ ਮਿੱਟੀ ਨਾਲ।
ਵੇਖਦੀ ਮੰਮਾ ਜੀ।
ਮੰਗਣ ਦਾ ਡਰ ਤਾਂ ਨਹੀਂ ਧੀਏ, ਵੇਖ ਪੇਕਿਆਂ ਕੋਈ ਮੰਗਣਾ ਵਾ, ਹੋਰ ਆਸ ਵੀ ਕਿੱਥੇ ਹੁੰਦੀ ਆ? ਇੱਕ ਜਾ ਕੇ ਤਾਂ ਦਵਾ ਦਵ ਕਹਿ ਦਿੰਦਾ ਵੀ ਸਾਨੂੰ ਆਹ ਚੀਜ਼ ਲਾ ਦਿਓ, ਮਾਣ ਨਾ ਕਹੀਦਾ ਵਾ। ਤੇ ਜਦੋਂ ਗਾੜੀ ਮਾਣ ਹੀ ਨਾ ਹੋਵੇ ਤੇ ਫਿਰ ਮੰਗਣੀ ਕੀ ਚੀਜ਼ ਵਾ? ਫਿਰ ਤੇ ਉਹ ਗੱਲ ਹੀ ਉਹ ਵੀ ਜੇ ਮੰਗੇ ਤੇ ਜਾਂ ਤੇ ਕੋਈ ਫਿੜਕਾਂ ਪਾ ਦੂਗਾ ਤੇ ਜਾਂ ਕੋਈ ਮੂੰਹ ਵੱਟ ਕੇ ਪਰੇ ਨੂੰ ਹੋ ਜੂ, ਤੇ ਫਿਰ ਕਰਨਾ ਵੀ ਕੀ ਆ? ਫਿਰ ਜ਼ੋਰ ਥੋੜੀ ਆ ਫਿਰ।
ਜਿੰਨਾ ਚਿਰ ਮੇਰਾ ਮਾਂ ਪਿਓ ਵਾ, ਆਪਾਂ ਮੰਗਣ ਡਏ ਆ ਤੇ ਆਪਾਂ ਨੂੰ ਮਿਲਣ ਡਈਆਂ। ਜਿੱਦਣ ਰੱਬ ਨੇ ਉਹ ਨਾ ਰਹੇ ਤੇ ਫਿਰ ਆਪੇ ਗਾਂਹ ਜੋ ਵੇਲਾ ਆਊਗਾ ਫਿਰ ਵੇਖਾਂਗੇ ਮੰਮੀ। ਉਦਾਂ ਹੀ ਮੰਮੀ ਉਹਨੂੰ ਮਰੂ ਮਰੂ ਕਰਨ ਦੀ ਆਦਤ ਪਈ ਆ। ਉਹਨਾਂ ਦੀਆਂ ਕਿਹੜੀਆਂ ਪੰਜ ਚਾਰ ਆ ਜਿਨ੍ਹਾਂ ਨਾਲ ਵਰਤਣਾ, ਇੱਕ ਹੈ ਮੈਂ ਕੱਲੀ ਕੱਲੀ ਆ, ਤੇ ਉੱਤੋਂ ਚੱਲ ਰੱਬ ਨੇ ਮੈਨੂੰ ਵਕਤ ਉਹੋ ਜਿਹਾ ਪਾਇਆ ਵਾ।